ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਰਾਂਗੇ ਕਮੀਜ਼ ਦੀ ਕਟਿੰਗ। ਠੀਕ ਹੈ ਜੀ, ਇੱਕੀ ਬ੍ਰੈਸਟ ਅਕੋਰਡਿੰਗ ਆਪਾਂ ਕਮੀਜ਼ ਦੀਆਂ ਕਾਟਾਂ ਪਾਵਾਂਗੇ ਤੇ ਦੋਨੋਂ ਪੱਲੇ ਜਿਹੜੇ ਆਪਾਂ ਨੇ ਮਤਲਬ ਕਿ ਕੱਟੇ ਹੋਏ ਨੇ, ਕਮੀਜ਼ ਆਪਾਂ ਕੱਟਿਆ ਹੋਇਆ ਪੂਰਾ, ਬਾਹਾਂ ਵੀ ਤੇ ਬਾਹਾਂ ਦਾ ਕੱਪੜਾ ਵੀ ਉਤਾਰਿਆ ਹੋਇਆ ਤੇ ਪੱਲੇ ਵੀ। ਠੀਕ ਹੈ ਜੀ, ਤੇ ਦੋਨੋਂ ਪੱਲੇ ਆਪਾਂ ਦੋਨੋਂ ਇਕੱਠੇ ਕਰਕੇ ਇਸ ਤਰ੍ਹਾਂ ਅਲੱਗ-ਅਲੱਗ ਜੋੜ ਕੇ ਰੱਖੇ ਹੋਏ ਨੇ। ਜਿਵੇਂ ਕਿ ਲੰਬਾਈ ਆਪਾਂ ਨੇ ਇਕਤਾਲੀ ਇੰਚ ਤਿਆਰ ਕਰਨੀ, ਆਪਾਂ ਤਿੰਨ ਇੰਚ ਵੱਧ ਲੈ ਕੇ ਰੱਖਿਆ ਹੋਇਆ। ਠੀਕ ਹੈ ਜੀ, ਕਮੀਜ਼ ਵੱਧ। ਤੇ ਜਿਹੜਾ ਪੱਲਾ ਆਪਣਾ ਉਹ ਆਪਾਂ ਤੇਈ ਇੰਚ ਤਿਆਰ ਕਰਨਾ ਆ। ਠੀਕ ਹੈ ਜੀ, ਤੇ ਸਾਢੇ ਗਿਆਰਾਂ ਹੋ ਹਾਫ ਹੋ ਗਿਆ ਤੇ ਆਪਾਂ ਨੇ ਦੋ ਇੰਚ ਇਹਨੂੰ ਵੱਧ ਲੈ ਲਿਆ। ਠੀਕ ਹੈ ਜੀ, ਮਤਲਬ ਟੋਟਲ ਜਿਹੜਾ ਆਪਾਂ ਚਾਰ ਇੰਚ ਵੱਧ ਲੈ ਲਿਆ, ਸਤਾਈ ਇੰਚ ਆਪਾਂ ਇਹਨੂੰ ਕਟਿੰਗ ਕਰ ਲਿਆ। ਠੀਕ ਹੈ ਜੀ, ਹੁਣ ਜਿਵੇਂ ਕਿ ਜਿਹੜਾ ਇਹਦੇ ਤੀਰਾ ਆ, ਤੀਰਾ ਇਹਨਾਂ ਦਾ ਇੱਕੀ ਬਰੈਸਟ ਦਾ ਹਮੇਸ਼ਾ ਸਾਢੇ ਛੇ ਹੀ ਲੱਗੂਗਾ। ਠੀਕ ਹੈ ਜੀ, ਜੇ ਤੁਸੀਂ ਗਲਾ ਮਤਲਬ ਜ਼ਿਆਦਾ ਛੋਟਾ ਪਾਉਣਾ ਆ, ਫਿਰ ਤੁਸੀਂ ਚੌਦਾਂ ਇੰਚ ਦੇ ਹਿਸਾਬ ਨਾਲ ਜਿਵੇਂ ਸੱਤ ਇੰਚ ਤੀਰਾ ਕਟਿੰਗ ਕਰ ਸਕਦੇ ਆ। ਠੀਕ ਹੈ ਜੀ, ਤੇ ਜੇ ਤੁਸੀਂ ਗਲਾ ਡੀਪ ਬਣਾਉਣਾ ਆ, ਜ਼ਿਆਦਾ ਡੀਪ ਕਰਨਾ ਹੈ, ਮਤਲਬ ਕਿ ਅੱਠ ਨੌ ਇੰਚ ਦੇ, ਠੀਕ ਹੈ ਜੀ, ਫਿਰ ਤੁਸੀਂ ਤੀਰਾ ਜਿਹੜਾ ਛੇ ਇੰਚ ਦਾ ਨਿਸ਼ਾਨ ਲਗਾਉਣਾ ਆ। ਠੀਕ ਹੈ, ਨਾਰਮਲ ਗਲੇ ਦੇ ਲਈ ਸਾਢੇ ਛੇ ਮਤਲਬ ਕਿ ਤੀਰਾ ਚੱਲੂਗਾ। ਠੀਕ ਹੈ ਜੀ, ਤੇ ਮੋਢਾ ਜਿਹੜਾ ਆਪਾਂ ਨੇ ਉਹ ਸਾਢੇ ਸੱਤ ਇੰਚ ਰੱਖ ਲਿਆ। ਠੀਕ ਹੈ ਜੀ, ਜਿਵੇਂ ਪੰਜ ਛੇ ਸੱਤ ਇੰਚ ਮਤਲਬ ਗਲੇ ਦੇ ਲਈ ਆਪਾਂ ਤੀਰਾ ਜਿਹੜਾ ਆ ਛੇ ਸਾਢੇ ਛੇ ਇੰਚ ਰੱਖਣਾ ਆ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਸਾਢੇ ਸੱਤ ਇੰਚ ਮੋਢਾ ਰੱਖ ਕੇ ਬਾਕਸ ਬਣਾ ਲਿਆ। ਠੀਕ ਹੈ ਜੀ, ਤੇ ਹੁਣ ਆਪਣੇ ਜਿਵੇਂ ਕਿ ਚੈਸਟ ਆ, ਚੈਸਟ ਆਪਣੀ ਹੈਗੀ ਆ ਛਾਤੀ ਜਿਹੜੀ ਆ ਸਾਢੇ ਦਸ ਆਊਗੀ, ਹਾਫ ਇੱਕੀ ਦਾ ਹਾਫ। ਠੀਕ ਹੈ ਜੀ, ਤੇ ਆਪਾਂ ਨੇ ਇਹ ਪੌਣੇ ਕੁ ਗਿਆਰਾਂ ਰੱਖ ਲੈਣੀ ਆ। ਠੀਕ ਹੈ ਜੀ, ਅੱਧਾ ਇੰਚ ਵਧਾ ਕੇ ਪਲੇਟ ਲਈ। ਠੀਕ ਹੈ ਜੀ, ਤੇ ਜਿਹੜੀ ਇਹਨਾਂ ਦੀ ਸਾਈਡ ਸਿਲਾਈ ਲਾ ਮਤਲਬ ਕਿ ਤਿਆਰ ਆ, ਉਹ ਪੰਦਰਾਂ ਇੰਚ ਤਿਆਰ ਆ ਤੇ ਆਪਾਂ ਨੇ ਇਹ ਸੋਲਾਂ ਇੰਚ ਰੱਖ ਲੈਣੀ ਆ। ਠੀਕ ਹੈ ਜੀ, ਇੱਕ ਇੰਚ ਵਧਾ ਕੇ, ਕਿਉਂਕਿ ਉੱਪਰੋਂ ਸਿਲਾਈ 'ਚ ਵੀ ਆਊਗੀ ਤੇ ਪਲੇਟ 'ਚ ਵੀ ਜਿਹੜਾ ਮਾਰਜਨ ਆਉਣਾ ਉਹ ਵੀ। ਠੀਕ ਹੈ ਜੀ, ਤੇ ਜਿਹੜਾ ਕਮਰ ਦਾ ਨਿਸ਼ਾਨ ਇਹਨਾਂ ਦਾ ਉਹ ਸਾਢੇ ਸੱਤ 'ਤੇ ਲਗਾਉਣਾ ਆਪਾਂ ਨੇ। ਠੀਕ ਹੈ ਜੀ, ਸਾਢੇ ਸੱਤ ਸਵਾ ਸੱਤ 'ਤੇ ਆਪਾਂ ਇਹ ਨਿਸ਼ਾਨ ਕਮਰ ਦਾ ਆਊਗਾ। ਠੀਕ ਹੈ ਜੀ, ਤੇ ਇੱਥੋਂ ਆ ਗਈ ਆਪਣੀ ਕਮਰ ਦਾ ਜਿਹੜਾ ਫਿਟਿੰਗ। ਠੀਕ ਹੈ ਜੀ, ਜਿਵੇਂ ਕਿ ਇਹਨਾਂ ਦੀ ਸਤਾਰਾਂ ਇੰਚ ਫਿਟਿੰਗ ਤਿਆਰ ਆ, ਸਾਢੇ ਅੱਠ, ਤੇ ਆਪਾਂ ਨੇ ਇਹ ਇੱਕ ਇੰਚ ਵਧਾ ਕੇ ਰੱਖ ਲੈਣੀ ਆ। ਠੀਕ ਹੈ ਜੀ, ਪਲੇਟਾਂ ਦੇ ਲਈ। ਹਾਂਜੀ, ਇੱਥੋਂ ਆ ਗਈ ਜੀ ਆਪਣੀ ਹਿੱਪ। ਹਿੱਪ ਹੈਗੀ ਆ ਤੇਈ ਇੰਚ ਤਿਆਰ ਤੇ ਸਾਢੇ ਗਿਆਰਾਂ ਆਪਾਂ ਜਿਹੜਾ ਹਿੱਪ ਦਾ ਨਿਸ਼ਾਨ ਲਗਾ ਲਿਆ। ਠੀਕ ਹੈ ਜੀ, ਇੱਥੋਂ ਆਪਾਂ ਲੋਅਰ ਬ੍ਰੈਸਟ ਸਾਢੇ ਤਿੰਨ ਇੰਚ ਆਪਾਂ ਨੀਚੇ ਲੈ ਲਿਆ ਚੈਸਟ ਤੋਂ, ਛਾਤੀ ਤੋਂ। ਠੀਕ ਹੈ ਜੀ, ਇੱਥੋਂ ਆਪਾਂ ਨੇ ਅੱਧਾ ਕੁ ਇੰਚ ਜਿਹੜਾ ਆ ਮਤਲਬ ਕਿ ਬਾਹਰ ਨੂੰ ਵਧਾਉਣਾ ਹੁੰਦਾ ਫਿਟਿੰਗ ਨੂੰ। ਆ ਦੇਖੋ, ਠੀਕ ਹੈ ਜੀ, ਪੌਣੇ ਕੁ ਗਿਆਰਾਂ 'ਤੇ ਆਪਾਂ ਨਿਸ਼ਾਨ ਲਗਾ ਕੇ ਨਾ ਇਸ ਤਰ੍ਹਾਂ ਆਪਾਂ ਨੇ ਗੁਲਾਈ ਦੇ ਵਿੱਚ ਜਿਹੜੀ ਹੈ ਚੈਸਟ ਨੂੰ ਨਿਸ਼ਾਨ ਮਿਲਾ ਦੇਣਾ ਇਸ ਤਰ੍ਹਾਂ ਕਰਕੇ।
ਲਓ ਜੀ, ਠੀਕ ਹੈ ਜੀ। ਕਮਰ ਦੇ ਨਿਸ਼ਾਨ ਨੂੰ ਆਪਾਂ ਹਿੱਪ ਦੇ ਨਿਸ਼ਾਨ ਨਾਲ ਇਸ ਤਰ੍ਹਾਂ ਮਿਲਾ ਦੇਣਾ ਆ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਪਾਵਾਂਗੇ ਇਹਨਾਂ ਦੀਆਂ ਕਾਟਾਂ। ਜਿਹੜੀ ਇਹਨਾਂ ਦੀ ਮਤਲਬ ਕਿ ਜਿਹੜੀ ਫਰੰਟ ਵਾਲੀ ਕਾਟ ਆ, ਠੀਕ ਹੈ ਜੀ, ਉਹ ਆਪਾਂ ਪੌਣੇ ਇੱਕ ਇੰਚ ਤੋਂ ਪਾਉਣੀ ਆ। ਠੀਕ ਹੈ ਜੀ। ਲਓ ਜੀ, ਤੇ ਜਿਹੜੀ ਆਪਣੀ ਬੈਕ ਵਾਲੀ ਕਾਟ ਆ, ਜੇ ਤੁਸੀਂ ਇੱਥੋਂ ਪਾਉਂਗੇ ਤਾਂ ਫਿਰ ਤੁਸੀਂ ਸਵਾ ਕੁ ਇੱਕ ਲੈ ਲੈਣਾ ਆ। ਜੇ ਤੁਸੀਂ ਮਤਲਬ ਕਿ ਜਿਹੜਾ ਆਪਾਂ ਬਾਕਸ ਬਣਾਇਆ ਉੱਥੋਂ ਪਾਉਂਗੇ ਤਾਂ ਫਿਰ ਦੋ ਇੰਚ। ਠੀਕ ਹੈ ਜੀ। ਮਤਲਬ ਕਿ ਜਿਹੜੀ ਆਪਣੀ ਪਿਛਲੀ ਕਾਟ ਆ ਉਹ ਦੋ ਇੰਚ ਤੋਂ ਆ ਜਾਣੀ। ਇੱਥੋਂ ਆਪਾਂ ਤਿੰਨ ਸਵਾ ਤਿੰਨ ਇੰਚ ਦੇ ਨਿਸ਼ਾਨ ਲਗਾ ਕੇ ਤੇ ਫਿਰ ਆਪਾਂ ਨੇ ਜਿਹੜੀ ਇਹ ਕਾਟ ਪਿੱਛੇ ਵਾਲੀ ਬੈਕ ਵਾਲੀ ਕਾਟ ਪਾ ਦੇਣੀ ਆ ਪਿਛਲੇ ਪੱਲੇ ਦੀ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਅੱਧਾ ਇੰਚ ਜਿਹੜੀ ਉੱਪਰ ਡਾਊਨ ਕਾਟ ਪਾ ਦੇਣੀ ਇਸ ਤਰ੍ਹਾਂ। ਠੀਕ ਹੈ ਜੀ। ਤੀਰੇ ਤੇ ਅੱਧਾ ਇੰਚ ਆਪਾਂ ਡਾਊਨ ਕਾਟ ਪਾ ਦੇਣੀ ਇਸ ਤਰ੍ਹਾਂ। ਤੇ ਜਿਹੜਾ ਗਲੇ ਦੀ ਚੌੜਾਈ ਆ ਆਪਣੀ ਉਹ ਢਾਈ ਇੰਚ ਆਊਗੀ। ਢਾਈ ਇੰਚ ਤੱਕ ਆਪਾਂ ਨੇ ਇਹ ਕਾਟ ਇਸ ਤਰ੍ਹਾਂ ਪਾ ਦੇਣੀ ਆ। ਠੀਕ ਹੈ ਜੀ। ਇਹ ਆਪਾਂ ਇਹ ਦੋਨੋਂ ਪੱਲਿਆਂ ਨੂੰ ਪਾ ਦੇਣੀ ਹੈ। ਤੁਸੀਂ ਪਾ ਸਕਦੇ ਹੋ ਮਤਲਬ ਕਿ ਫਰੰਟ ਵਾਲੇ ਪੱਲੇ ਨੂੰ ਇਕੱਲੇ ਨੂੰ ਪਾ ਦਿਓ। ਜੇ ਮਤਲਬ ਕਿ ਗਲਾ ਤੁਹਾਡਾ ਜ਼ਿਆਦਾ ਪਿੱਛੇ ਨੂੰ ਜਾਂਦਾ ਹੈ ਤੇ ਪਿੱਛੇ ਵਾਲਾ ਜਿਹੜਾ ਅੱਧਾ ਇੰਚ ਵਧਾ ਦਿਓ। ਠੀਕ ਹੈ ਜੀ। ਇੱਧਰ ਆ ਗਿਆ ਜੀ ਆਪਣਾ ਪੱਲਾ। ਠੀਕ ਹੈ ਜੀ। ਇਹ ਹੋ ਗਿਆ ਜੀ ਆਪਣਾ ਚਾਕ ਫੋਲਡਿੰਗ ਦਾ ਨਿਸ਼ਾਨ। ਲਓ ਜੀ, ਹੁਣ ਆਪਾਂ ਜਿਹੜਾ ਮਤਲਬ ਕਿ ਥੋੜ੍ਹੀ ਥੋੜ੍ਹਾ ਐਕਸਟਰਾ ਕਟਿੰਗ ਆਪਾਂ ਕਰ ਦਾਂਗੇ, ਜਿਵੇਂ ਦੋ ਦੋ ਇੰਚ, ਸਵਾ ਦੋ ਦੋ ਇੰਚ ਰੱਖ ਕੇ ਕੱਪੜਾ, ਦੋ ਦੋ ਢਾਈ ਢਾਈ ਇੰਚ। ਠੀਕ ਹੈ ਜੀ। ਹਲਕਾ ਹਲਕਾ ਆਪਾਂ ਸਾਈਡ ਤੋਂ ਜਿਹੜਾ ਕਟਿੰਗ ਕਰ ਦਾਂਗੇ ਫਿਟਿੰਗ ਤੋਂ। ਠੀਕ ਹੈ ਜੀ। ਲਓ ਜੀ, ਉਸ ਤੋਂ ਬਾਅਦ ਦੇਖੋ ਆਪਾਂ ਹੁਣ ਪਹਿਲਾਂ ਪਲੇਟਾਂ ਦੇ ਨਿਸ਼ਾਨ ਲਗਾ ਲੈਂਦੇ ਹਾਂ, ਫਿਰ ਆਪਾਂ ਬਾਅਦ ਵਿੱਚ ਮੋਢਿਆਂ ਦੀ ਕਟਿੰਗ ਕਰਾਂਗੇ। ਠੀਕ ਹੈ ਜੀ। ਪਹਿਲਾਂ ਜਿਹੜੀ ਆਪਣੀ ਪਲੇਟ ਆ, ਦੇਖੋ ਇਹ ਆਪਣੀ ਮਤਲਬ ਕਿ ਇੱਕੀ ਚੈਸਟ ਦੀ ਜਿਹੜੀ ਹੁੰਦੀ ਆ ਉਹ ਸਾਢੇ ਬਾਰਾਂ ਤੋਂ ਮਤਲਬ ਕਿ ਤਿਆਰ ਹੋਊਗੀ। ਠੀਕ ਹੈ ਜੀ। ਤੇ ਸਾਢੇ ਬਾਰਾਂ ਦੇ ਆਪਾਂ ਨਿਸ਼ਾਨ ਲਾਉਣਾ, ਮਤਲਬ ਕਿ ਬਾਰਾਂ ਇੰਚ ਆਪਣੀ ਜਿਹੜੀ ਤਿਆਰ ਰਹੂਗੀ ਪਲੇਟ ਇਹ। ਠੀਕ ਹੈ ਜੀ। ਜਿਹੜਾ ਪਲੇਟਾਂ ਦਾ ਆਪਣਾ ਡਿਸਟੈਂਸ ਹੁੰਦਾ ਨਾ, ਜਿਵੇਂ ਫਰਕ, ਉਹ ਆਪਾਂ ਸਾਢੇ ਤਿੰਨ ਇੰਚ ਰੱਖਣਾ ਹੁੰਦਾ ਆ। ਠੀਕ ਹੈ ਜੀ। ਇਸ ਫਿਟਿੰਗ ਦੇ ਅਕੋਰਡਿੰਗ ਸਾਢੇ ਤਿੰਨ ਇੰਚ ਫਰਕ ਆਊਗਾ। ਹਾਂਜੀ, ਜਿਹੜੀ ਪਲੇਟ ਦੀ ਲੰਬਾਈ ਆ ਉਹ ਆਪਾਂ ਰੱਖਾਂਗੇ ਜੀ ਸੱਤ ਇੰਚ।
ਠੀਕ ਹੈ ਜੀ। ਤੇ ਜਿਹੜੀ ਆਪਣੀ ਸਾਈਡ ਪਲੇਟਾਂ ਆ, ਮਤਲਬ ਕਿ ਜਿਹੜੀ ਮੋਢੇ ਵਾਲੀ ਪਲੇਟ ਆਪਾਂ ਪਾਉਣੀ ਆ, ਉਹ ਆਪਾਂ ਦੋ ਇੰਚ ਦੇ ਫਰਕ ਤੋਂ ਪਾਵਾਂਗੇ। ਠੀਕ ਹੈ ਜੀ। ਇੱਥੋਂ ਆਪਾਂ ਪਲੇਟ ਨੂੰ ਸਿੱਧਾ ਕਰ ਲੈਣਾ ਇਸ ਦਾ, ਮੋਢੇ ਦੇ ਕੋਰਨਰ ਦੇ ਨਾਲ ਆਪਾਂ ਨੇ ਇੰਚੀ ਟੇਪ ਮਿਲਾ ਕੇ ਇਸ ਤਰ੍ਹਾਂ। ਠੀਕ ਹੈ ਜੀ। ਤੇ ਆਪਾਂ ਨੇ ਇਹ ਦੋ ਇੰਚ ਦੇ ਮਤਲਬ ਕਿ ਪਲੇਟ ਪਾ ਦੇਣੀ ਆ, ਦੋ ਇੰਚ ਜਿਹੜਾ ਆਪਾਂ ਡਿਸਟੈਂਸ ਦੇਣਾ ਵਿੱਚ ਪਲੇਟ ਦਾ। ਠੀਕ ਹੈ ਜੀ। ਤੇ ਜਿਹੜੀ ਆਪਣੀ ਹੈਗੀ ਕਮਰ ਵਾਲੀ ਪਲੇਟ, ਠੀਕ ਹੈ ਜੀ, ਤੇ ਇਹ ਆਪਾਂ ਰੱਖਣੀ ਆ ਜੀ ਢਾਈ ਇੰਚ। ਠੀਕ ਹੈ ਜੀ, ਸਾਈਡ ਤੋਂ ਢਾਈ ਇੰਚ। ਲੰਬੀ ਜਿਹੜੀ ਪਲੇਟ ਪਾਈ ਆਪਾਂ ਸਿੱਧਾ ਨਿਸ਼ਾਨ ਲਾ ਲੈਣਾ ਦੂਸਰੇ ਪਾਸੇ, ਤੇ ਫਿਰ ਆਪਾਂ ਨੇ ਇਹਨੂੰ ਕਮਰ ਦੇ ਨਿਸ਼ਾਨ ਦੇ ਨਾਲ ਪਲੇਟ ਨੂੰ ਇਸ ਤਰ੍ਹਾਂ ਮਿਲਾ ਦੇਣਾ ਢਾਈ ਇੰਚ ਦੇ ਫਰਕ ਦੇ ਨਾਲ। ਠੀਕ ਹੈ ਜੀ। ਇਹ ਹੋ ਗਏ ਜੀ ਆਪਣੇ ਪਲੇਟਾਂ ਦੇ ਨਿਸ਼ਾਨ। ਹਾਂਜੀ, ਹੁਣ ਆਪਾਂ ਇੱਥੇ ਨਾ ਕੱਟ ਲਾ ਲਾਂਗੇ। ਠੀਕ ਹੈ ਜੀ। ਇੱਦਾਂ ਪਹਿਲਾਂ ਆਪਾਂ ਮੋਢੇ ਕਟਿੰਗ ਕਰ ਲੈਂਦੇ ਹਾਂ। ਠੀਕ ਹੈ ਜੀ। ਜਿਵੇਂ ਕਿ ਹੁਣ ਪਹਿਲਾਂ ਮੈਂ ਦੋਨੋਂ ਮੋਢੇ ਜਿਹੜੇ ਆ ਬੈਕ ਵਾਲੀ ਕਾਟ ਤੋਂ ਨਾ ਇਕੱਠੇ ਕਟਿੰਗ ਕਰ ਲੈਣੇ ਆ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਨੇ ਕੀ ਕਰਨਾ, ਹੁਣ ਆਪਾਂ ਫਰੰਟ ਵਾਲੇ ਮਤਲਬ ਮੋਢੇ ਚੱਕ ਲੈਣੇ ਆ। ਜਿਹੜਾ ਫਰੰਟ ਵਾਲਾ ਪੀਸ ਨਾ, ਉਹਦੇ ਮੂਹਰੇ ਦੇਖੋ ਸ਼ੀਸ਼ੇ ਲੱਗੇ ਹੋਏ ਨੇਗੇ ਫਰੰਟ ਵਾਲੇ ਪੱਲੇ ਤੇ, ਬੈਕ ਵਾਲੇ ਪੱਲੇ ਤੇ ਅਜੇ ਲੱਗੇ ਹੋਏ ਹੈਗੇ। ਠੀਕ ਹੈ ਜੀ। ਤੇ ਇੱਥੋਂ ਆਪਾਂ ਨੇ ਇਹਨੂੰ ਇਸ ਤਰ੍ਹਾਂ ਮਤਲਬ ਚੱਕ ਲਿਆ ਤੇ ਆਪਣੀ ਫਰੰਟ ਵਾਲੀ ਕਾਟ ਹੋ ਜੂਗੀ। ਲਓ ਜੀ, ਠੀਕ ਹੈ ਜੀ। ਇੱਥੋਂ ਆਪਾਂ ਨੇ ਜਿਹੜੀ ਅੱਧਾ ਇੰਚ ਆ ਉਹ ਡਾਊਨ ਕਾਟ ਪਾ ਦੇਣੀ ਆ ਮੋਢੇ ਤੇ। ਠੀਕ ਹੈ ਜੀ। ਲਓ ਜੀ। ਹਾਂਜੀ, ਹੁਣ ਆਪਾਂ ਨੇ ਇੱਥੇ ਨਾ ਕੱਟ ਲਗਾ ਲੈਣੇ ਆ ਪਲੇਟਾਂ ਦੇ ਨਿਸ਼ਾਨਾਂ ਤੇ। ਠੀਕ ਹੈ ਜੀ, ਇੱਦਾਂ ਫਿਟਿੰਗ ਦੇ ਨਿਸ਼ਾਨ ਤੇ। ਲਓ ਜੀ, ਹਲਕੇ ਹਲਕੇ ਕੱਟ ਬਿਲਕੁਲ ਲਗਾ ਲੈਣੇ ਆਪਾਂ ਨੇ। ਠੀਕ ਹੈ ਜੀ। ਤੇ ਹੁਣ ਆਪਾਂ ਨੇ ਮਤਲਬ ਕਿ ਜਿਹੜੇ ਪਲੇਟਾਂ ਦੇ ਨਿਸ਼ਾਨ ਲਗਾਉਣੇ, ਆਪਾਂ ਸੂਈ 'ਚ ਪਾ ਲਿਆ ਧਾਗਾ, ਇਸ ਤਰ੍ਹਾਂ ਆਪਾਂ ਸਿੱਧੇ ਨਿਸ਼ਾਨ ਜਿਹੜੇ ਆ ਆਪਾਂ ਮਿਲਾ ਦੇਣੇ ਆ। ਠੀਕ ਹੈ ਜੀ, ਪਿੱਛੇ ਵਾਲੇ ਪੱਲਿਆਂ ਤੇ।
ਲਓ ਜੀ, ਇੱਦਾਂ ਪ੍ਰੋਪਰ ਜਿਹੜੇ ਨਿਸ਼ਾਨ ਆ ਮਤਲਬ ਪਲੇਟਾਂ ਦੇ ਆਪਣੇ, ਜਿਵੇਂ ਆਪਾਂ ਨੂੰ ਮਤਲਬ ਵਾਰ-ਵਾਰ ਆਪਾਂ ਇੰਚੀ ਟੇਪ ਚੱਕਣ ਨਾਲੋਂ, ਠੀਕ ਹੈ ਜੀ, ਆਪਾਂ ਇਸ ਤਰ੍ਹਾਂ ਸਾਰੇ ਪੱਲਿਆਂ 'ਤੇ ਜਿਹੜੇ ਆ ਨਿਸ਼ਾਨ ਆਪਾਂ ਲਗਾ ਦੇਣੇ ਆ। ਠੀਕ ਹੈ ਜੀ, ਇਹ ਆਪਣੇ ਚਾਰੋਂ ਪਲੇਟਾਂ ਦੇ ਨਿਸ਼ਾਨ ਇਸ ਤਰ੍ਹਾਂ ਲੱਗ ਜਾਣੇ ਆ ਸੌਖੇ ਜਿਹੇ ਤਰੀਕੇ ਨਾਲ। ਠੀਕ ਹੈ ਜੀ। ਲਓ ਜੀ, ਅਤੇ ਆਪਾਂ ਨਾਲ ਦੀ ਨਾਲ ਇੱਦਾਂ ਸਕੇਲ ਨਾਲ ਜਿਹੜੇ ਆ ਇਹ ਮੈਚ ਕਰ ਦੇਣੇ ਨਿਸ਼ਾਨ। ਠੀਕ ਹੈ ਜੀ। ਲਓ ਜੀ, ਹੁਣ ਆਪਣੇ ਜਿਹੜੇ ਸਾਈਡ ਪਲੇਟਾਂ ਨੇ ਨਿਸ਼ਾਨ ਉਹ ਵੀ ਆਪਾਂ ਇਸ ਤਰ੍ਹਾਂ ਹੀ ਮਿਲਾ ਦੇਣੇ ਆ। ਠੀਕ ਹੈ, ਸੂਈ 'ਚ ਧਾਗਾ ਪਾ ਕੇ ਇਸ ਤਰ੍ਹਾਂ ਹੀ। ਠੀਕ ਹੈ ਜੀ, ਜਿਹੜੇ ਆਪਾਂ ਕੱਟ ਲਗਾਏ ਆ ਅਤੇ ਕੱਟ ਦੇ ਨਾਲ ਆਪਾਂ ਨੇ ਇਹਨਾਂ ਨੂੰ ਮੈਚ ਕਰ ਦੇਣਾ ਨਿਸ਼ਾਨਾਂ ਨੂੰ। ਠੀਕ ਹੈ ਜੀ, ਜਿਹੜੇ ਫਰੰਟ ਵਾਲੇ ਦੋ ਆਪਣੇ ਮਤਲਬ ਕਿ ਪਲੇਟਾਂ ਦੇ ਨਿਸ਼ਾਨ ਨੇ। ਠੀਕ ਹੈ ਜੀ। ਫਿਟਿੰਗ ਤੁਹਾਡੀ ਬਿਲਕੁਲ ਪਰਫੈਕਟ ਆਊਗੀ। ਠੀਕ ਹੈ ਜੀ। ਅਤੇ ਮਤਲਬ ਜਦੋਂ ਆਪਾਂ ਪਲੇਟਾਂ ਪਾ ਲੈਣੀਆਂ ਨਾ, ਅਤੇ ਜਿਹੜਾ ਆਪਣਾ ਮਤਲਬ ਕਿ ਫਰੰਟ ਵਾਲਾ ਪੱਲਾ ਆ ਉਹ ਅੱਧਾ ਇੰਚ ਮਤਲਬ ਕਿ ਘੱਟ ਜਾਂਦਾ ਆ। ਠੀਕ ਹੈ ਜੀ, ਉਹਨੂੰ ਸੈੱਟ ਕਰਕੇ ਰੱਖ ਕੇ ਨਾ ਬੈਕ ਵਾਲੇ ਪੱਲੇ ਦੇ ਨਾਲ ਜਿਹੜਾ ਪਿਛਲਾ ਪੱਲਾ ਆਪਣਾ ਅੱਧਾ ਇੰਚ ਵੱਧ ਜਾਂਦਾ ਆ, ਉਹਨੂੰ ਬਰਾਬਰ ਕਰਕੇ ਕਟਿੰਗ ਕਰਕੇ, ਠੀਕ ਹੈ ਜੀ, ਫਿਰ ਤੁਸੀਂ ਫਿਟਿੰਗ ਦੇ ਜਿਹੜੇ ਨਿਸ਼ਾਨ ਲਗਾ ਕੇ ਮਤਲਬ ਕਿ ਫਿਰ ਤੁਸੀਂ ਫਿਟਿੰਗ ਦੀ ਸਿਲਾਈ ਲਗਾਉਣੀ ਹੁੰਦੀ ਹੈ। ਠੀਕ ਹੈ ਜੀ, ਮਤਲਬ ਕਿ ਬਰਾਬਰ ਨਹੀਂ ਕਰਨਾ। ਜੇ ਤੁਸੀਂ ਬਰਾਬਰ ਕਰਕੇ ਨਿਸ਼ਾਨ ਲਗਾਓਗੇ ਨਾ ਪਲੇਟਾਂ ਲਾ ਕੇ, ਫਿਰ ਤੁਹਾਡਾ ਕਮੀਜ਼ ਜਿਹੜਾ ਆ ਆਟੋਮੈਟਿਕਲੀ ਉੱਪਰ ਚੜੂਗਾ, ਕਿਉਂਕਿ ਉਹ ਅੱਧਾ ਇੰਚ ਜਿਹੜਾ ਆ ਅੱਗੇ ਵਾਲਾ ਪੱਲਾ ਜਿਹੜਾ ਆ ਆਪਣਾ ਉਹ ਘੱਟ ਜਾਂਦਾ ਆ। ਠੀਕ ਹੈ ਜੀ, ਬੈਕ ਵਾਲਾ ਆਪਣਾ ਵੱਧ ਜਾਂਦਾ ਹੈ, ਉਹਨੂੰ ਤੁਸੀਂ ਬਰਾਬਰ ਕਰਕੇ ਫਿਰ ਮਤਲਬ ਫਿਟਿੰਗ ਦੀ ਸਿਲਾਈ ਜਿਹੜੀ ਲਗਾਉਣੀ ਹੁੰਦੀ ਹੈ। ਠੀਕ ਹੈ ਜੀ। ਲਓ ਜੀ, ਹਾਂਜੀ, ਹੁਣ ਆਪਣੇ ਢਾਈ ਇੰਚ ਆਪਾਂ ਜਿਹੜੀ ਆਪਣੇ ਗਲੇ ਦੀ ਚੌੜਾਈ ਰੱਖਣੀ ਆ। ਠੀਕ ਹੈ ਜੀ, ਅਤੇ ਲੰਬਾਈ ਆਪਾਂ ਰੱਖਾਂਗੇ ਸਾਢੇ ਪੰਜ ਇੰਚ ਕਟਿੰਗ ਦੇ ਵਿੱਚ। ਠੀਕ ਹੈ ਜੀ। ਲਓ ਜੀ, ਇਹ ਹੋ ਗਈ ਜੀ ਆਪਣੀ ਬੈਕ ਵਾਲੇ ਗਲੇ ਦੀ ਕਟਾਈ, ਠੀਕ ਹੈ ਜੀ। ਜਿਹੜਾ ਪਿਛਲਾ ਵਾਲਾ ਗਲਾ ਆਪਾਂ ਨੇ ਉਹ, ਠੀਕ ਹੈ ਜੀ, ਉਹ ਬੁਕਰਮ ਵਾਲਾ ਬਣਾਉਣਾ ਆਪਾਂ ਨੇ, ਠੀਕ ਹੈ ਜੀ। ਲਓ ਜੀ, ਜਿਹੜਾ ਫਰੰਟ ਵਾਲਾ ਗਲਾ ਆਪਾਂ ਉਹ ਬੁਕਰਮ ਵਾਲਾ ਬਣਾਉਣਾ ਆ, ਠੀਕ ਹੈ ਜੀ, ਤੇ ਬੈਕ ਵਾਲਾ ਆਪਾਂ ਗਲੇ ਨੂੰ ਲੀਰ ਲਾ ਕੇ ਬਣਾਵਾਂਗੇ, ਠੀਕ ਹੈ ਜੀ। ਹੁਣ ਜਿਵੇਂ ਕਿ ਆਪਾਂ ਨੇ ਇਹ ਬਾਹਾਂ ਮੈਂ ਉਤਾਰੀਆਂ ਹੋਈਆਂ ਨੇ, ਜਿਵੇਂ ਤੁਹਾਡੀ ਬਾਂਹ ਵਿੱਚੋਂ ਜੋੜ ਪੈਂਦਾ ਹੋਵੇ ਨਾ ਜੀ, ਤੁਸੀਂ ਦੋਨੋਂ ਬਾਹਾਂ ਜਿਹੜੀਆਂ ਅੰਦਰ ਨੂੰ ਸਿੱਧੀਆਂ ਕਰਕੇ ਰੱਖ ਲੈਣੀਆਂ, ਜੋੜ ਮਤਲਬ ਕਿ ਇੱਕ ਸਾਈਡ 'ਤੇ ਆਵੇ, ਠੀਕ ਹੈ ਜੀ। ਤੇ ਜਿਹੜਾ ਤੁਹਾਡਾ ਜੋੜ ਆ ਉਹ ਫਿਰ ਬੈਕ 'ਤੇ ਆਊਗਾ, ਫਰੰਟ 'ਤੇ ਨਹੀਂ ਆਊਗਾ, ਠੀਕ ਹੈ ਜੀ। ਜੋੜ ਇੱਕ ਸਾਈਡ 'ਤੇ ਕਰ ਲੈਣਾ, ਦੋਨੋਂ ਬਾਹਾਂ ਅੰਦਰ ਨੂੰ ਸਿੱਧੀਆਂ ਕਰਕੇ ਵਿਛਾ ਲੈਣੀਆਂ ਜੋੜ ਨਾਲ ਜੋੜ ਮਿਲਾ ਕੇ, ਠੀਕ ਹੈ ਜੀ। ਜਿਵੇਂ ਕਿ ਹੁਣ ਆਪਾਂ ਨੇ ਇਹਦੀ ਲੰਬਾਈ ਰੱਖਣੀ ਆ ਸਾਢੇ ਸਤਾਰਾਂ ਇੰਚ ਤੇ ਆਪਾਂ ਨੇ ਇਹਨੂੰ ਸਾਢੇ ਉੱਨੀ ਦੇ ਹਿਸਾਬ ਨਾਲ ਮਤਲਬ ਕਿ ਉਤਾਰਿਆ ਹੋਇਆ ਬਾਂਹ ਨੂੰ, ਠੀਕ ਹੈ ਜੀ। ਤੇ ਸਾਢੇ ਪੰਜ ਸਵਾ ਪੰਜ ਇਹ ਤਿਆਰ ਆ ਬਾਂਹ, ਠੀਕ ਹੈ ਜੀ, ਮੂਹਰੀ ਬਾਂਹ ਦੀ। ਤੇ ਅੱਗੇ ਆਪਾਂ ਨੇ ਦੋ ਢਾਈ ਇੰਚ ਜਿਹੜੀ ਆ ਇਹ ਵੱਧ ਲੈ ਲੈਣੀ ਆ, ਠੀਕ ਹੈ ਜੀ। ਹਾਂਜੀ, ਇੱਥੋਂ ਆਪਾਂ ਉੱਪਰ ਤੋਂ ਤੇ ਆਪਾਂ ਨੇ ਇੱਥੋਂ ਤਿੰਨ ਇੰਚ ਜਿਹੜੀ ਆਪਾਂ ਕਾਟ ਪਾਉਣੀ ਆ, ਕਾਟ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਤੇ ਜਿਹੜਾ ਇਹਨਾਂ ਦਾ ਮੋਢਾ ਤਿਆਰ ਹੋਣਾ ਆ ਜੀ ਇੱਕੀ ਬਰੈਸਟ ਵਾਲਿਆਂ ਦਾ, ਉਹ ਸਾਢੇ ਨੌ ਹੀ ਤਿਆਰ ਹੋਣਾ ਆ, ਠੀਕ ਹੈ ਜੀ। ਜਿਵੇਂ ਕਿ ਇੱਥੇ ਸਾਢੇ ਨੌ ਦਾ ਆਪਾਂ ਨੇ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ, ਠੀਕ ਹੈ। ਇਹ ਆਪਣਾ ਮੋਢਾ ਤਿਆਰ ਹੋਊਗਾ ਤੇ ਇਹਨੂੰ ਆਪਾਂ ਨੇ ਮੂਹਰੀ ਦੇ ਨਿਸ਼ਾਨ ਦੇ ਨਾਲ ਜਿਹੜਾ ਆਪਣਾ ਤਿਆਰ ਨਿਸ਼ਾਨ ਲਗਾਇਆ ਆਪਾਂ ਉਹਦੇ ਨਾਲ ਮਿਲਾ ਦੇਣਾ ਆ, ਠੀਕ ਹੈ ਜੀ। ਲਓ ਜੀ, ਇੱਥੋਂ ਆਪਾਂ ਨੇ ਕਾਟ ਪਾ ਦੇਣੀ ਆ, ਠੀਕ ਹੈ ਜੀ। ਮੋਢੇ ਦੀ ਕਾਟ ਹੋ ਗਈ, ਠੀਕ ਹੈ ਜੀ। ਤੇ ਲਓ ਜੀ, ਇੱਥੋਂ ਹਲਕਾ ਜਿਹਾ ਆਪਾਂ ਸੈੱਟ ਜਿਹਾ ਕਰਕੇ ਕਟਿੰਗ ਕਰ ਦੇਣੀ, ਠੀਕ ਹੈ ਜੀ। ਤੇ ਮਤਲਬ ਜਿਹੜੀ ਆਪਣੀ ਇਹ ਕਾਟ ਪਾਉਣ ਤੋਂ ਬਾਅਦ ਆਪਾਂ ਨੇ ਇੱਥੋਂ ਨੀਚੇ ਨੂੰ ਆਪਾਂ ਨੇ ਇੱਕ ਇੰਚ ਇੱਕ ਪੌਣਾ ਇੱਕ ਇੰਚ ਆਪਾਂ ਨੇ ਜਿਹੜੀ ਫਰੰਟ ਵਾਲੀ ਕਾਟ ਪਾ ਦੇਣੀ ਹੈ, ਠੀਕ ਹੈ ਜੀ। ਇਹ ਮਤਲਬ ਪੱਲੇ ਆਪਣੇ ਜਿਹੜੇ ਫਰੰਟ 'ਤੇ ਆਉਣਗੇ ਬਿਨਾਂ ਜੋੜ ਤੋਂ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਜੀ ਆਪਣੀ ਇੱਕੀ ਬਰੈਸਟ ਵਾਲਿਆਂ ਦੀ ਕਟਿੰਗ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।